ਖੰਨਾ ਦੇ ਦੁਰਾਹੇ 'ਚ ਬੀਤੀ ਦੇਰ ਰਾਤ ਉਸ ਸਮੇਂ ਬੜਾ ਹਾਸਾ ਵਾਪਰਿਆ ਜਦੋਂ ਇੱਕ ਕਾਰ ਨਹਿਰ 'ਚ ਡਿੱਗ ਗਈ ਇਸ ਕਾਰ 'ਚ ਪੂਰਾ ਪਰਿਵਾਰ ਸਵਾਰ ਦੱਸਿਆ ਜਾ ਰਿਹਾ ਹੈ ਫਿਲਹਾਲ ਰਾਤ ਹੋਣ ਦੇ ਕਾਰਨ ਅਤੇ ਪਾਣੀ ਦਾ ਬਹਾਵ ਤੇਜ਼ ਹੋਣ ਕਾਰਨ ਕਾਰ ਨਹੀਂ ਲੱਭ ਸਕੀ ਪਰ ਅੱਜ ਤੜਕਸਾਰ ਕਾਰ ਨੂੰ ਨਹਿਰ 'ਚੋਂ ਕੱਢ ਲਈ ਗੋਤਾਖੋਰਾਂ ਦੇ ਸਹਿਯੋਗ ਨਾਲ ਕਾਰ ਨੂੰ ਨਹਿਰ 'ਚੋਂ ਕੱਢ ਲਿਆ ਗਿਆ ਮੌਕੇ ਤੇ ਪੁਲਿਸ ਪ੍ਰਸ਼ਾਸਨ ਮੌਜੂਦ ਰਿਹਾ ਅਤੇ ਵੱਡੀ ਗਿਣਤੀ ਵਿੱਚ ਲੋਕ ਵੀ ਮੌਜੂਦ ਸਨ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੇ ਇੱਕ ਮੈਂਬਰ ਦੀ ਮੌਤ ਹੋ ਚੁੱਕੀ ਹੈ ਫਿਲਹਾਲ ਇਸ ਗੱਲ ਦਾ ਪਤਾ ਨਹੀਂ ਲੱਗ ਸਕਿਆ ਕਿ ਕਾਰ ਚ ਕਿੰਨੇ ਲੋਕ ਸਵਾਰ ਸਨ ਕੋਤਾਗੋਰਾ ਨੂੰ ਵੀ ਇੱਥੇ ਬੁਲਾਇਆ ਗਿਆ ਕਿਉਂਕਿ ਹੋ ਸਕਦਾ ਹੈ ਕਿ ਕੋਈ ਪਰਿਵਾਰਿਕ ਮੈਂਬਰ ਨਹਿਰ 'ਚ ਰੁੜ ਗਿਆ ਹੋਵੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਹਿਰ ਦੇ ਪੁਲ ਤੇ ਕੰਮ ਚੱਲ ਰਿਹਾ ਹੈ ਜਿਸ ਦਾ ਕੋਈ ਬੋਰਡ ਵੀ ਨਹੀਂ ਲੱਗਿਆ ਗਿਆ ਸੀ ਅਤੇ ਨਾ ਹੀ ਰਾਹ ਬੰਦ ਕੀਤਾ ਗਿਆ ਸੀ ਜਿਸ ਕਾਰਨ ਕਾਰ ਬੇਕਾਬੂ ਹੋ ਕੇ ਨਹਿਰ ਚ ਜਾ ਡਿੱਗੀ ਅਤੇ ਇਹ ਵੱਡਾ ਹਾਦਸਾ ਵਾਪਰ ਗਿਆ ਇੱਕ ਮਿੰਟ ਯਾਰ ਮਹਾਂਸ਼ ਜੀਰਾ ਮਹਾਂਸ਼ ਦਾ ਸਾਲੋਂ ਤੇ ਕੀ ਨਾਮ ਤੁਹਾਡਾ ਸਾਸਤਰੀ ਗਾਲ ਜੀ ਸਾਰਿਆਂ ਨੂੰ ਤੇ ਮੇਰਾ ਨਾਮ ਕਮਲ ਸਿੰਘ ਸੈਣੀ ਹੈ ਤੇ ਮੈਂ ਨੰਗਲ ਡੈਮ ਤੇ ਰਹਣਾ ਪਿਛਲੇ 10 ਸਾਲ ਤੋਂ ਗੋਤਾ ਖੋਰ ਦਾ ਕੰਮ ਕਰਦਾ ਹਾਂ ਜਿਸ ਤਰ੍ਹਾਂ ਇਹ ਹਾਦਸਾ ਦੇਗੀ ਤੁਹਾਨੂੰ ਕਿਵੇਂ ਪਤਾ ਲੱਗਿਆ ਕੱਲ ਰਾਤ ਮੈਂ ਨਿਊਜ਼ ਚੈਨਲ ਤੇ ਦੇਖਿਆ ਸੀਗਾ ਕਿ ਕਾਰ ਡਿੱਗੀ ਹੈ ਫਿਰ ਥੋੜੀ ਦੇਰ ਤੋਂ ਬਾਅਦ ਇਹਨਾਂ ਦੇ ਪਿੰਡ ਦੇ ਮੁੰਡੇ ਨੇ ਫੋਨ ਵੀ ਕੀਤਾ ਹੈ ਇੱਥੋਂ ਲੋਕਲ ਮੁੰਡੇ ਨੇ ਤੇ ਰਾਤ ਨੂੰ ਲਗਭਗ 2 ਵਜੇ ਘਰ ਤੋਂ ਨਿਕਲੇ ਸੀ ਅਸੀਂ ਤੇ 4 4:30 ਵਜੇ ਪੁੱਜੇ ਇੱਥੇ ਫਿਰ ਪੁਲਿਸ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਸਵੇਰ ਨੂੰ 6 ਵਜੇ ਸ਼ੁਰੂ ਕਰਾਂਗੇ ਕੰਮ ਤੇ ਲਗਭਗ 6:30 ਜਾਂ 7 ਵਜੇ ਕੰਮ ਸ਼ੁਰੂ ਕੀਤਾ ਹੈ ਡੇਢ ਦੋ ਘੰਟੇ ਸਰਚ ਕਰਨ ਤੋਂ ਬਾਅਦ ਗੱਡੀ ਮਿਲੀ ਹੈ ਤੇ ਉਸ ਤੋਂ ਬਾਅਦ ਇੱਕ ਡੈੱਡ ਬੋਡੀ ਨੂੰ ਰਿਕਵਰ ਕੀਤਾ ਵਿੱਚੋਂ ਸ਼ਾਇਦ ਉਸ ਵਿੱਚ ਇੱਕ ਦੋ ਡੈੱਡ ਬੋਡੀਆਂ ਹੋਰ ਵੀ ਸੀਗੀਆਂ ਕਿਉਂਕਿ ਪਿੱਛੇ ਵਾਲਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ ਤੇ ਇੱਕ ਸਾਈਡ ਵਾਲਾ ਸ਼ੀਸ਼ਾ ਵੀ ਟੁੱਟਿਆ ਹੋਇਆ ਸੀਗਾ ਜਿਸ ਤਰ੍ਹਾਂ ਤੁਸੀਂ ਰੈਸਕਿਊ ਚਲਾਇਆ ਤਸਵੀਰਾਂ ਜਿਹੜੀਆਂ ਅੰਦਰ ਜਾ ਕੇ ਦੇਖੇ ਕਿਹੋ ਜਿਹਾ ਹਾਲਾਤ ਸੀਗੇ ਉੱਥੇ ਅੰਦਰ ਤੁਸੀਂ ਵੱਡੀ ਬਾਰ ਕੱਢੀ ਆ ਥੱਲੇ ਜਿਹੜਾ ਪਾਣੀ ਆ ਕਾਫੀ ਗੰਦਲਾ ਹੈ ਮਤਲਬ ਦਿਖਾਈ ਕੁਝ ਨਹੀਂ ਦਿੰਦਾ ਹੈਗਾ ਸਿਰਫ ਕਿਸੇ ਚੀਜ਼ ਨੂੰ ਹੱਥ ਲਗਾ ਕੇ ਹੀ ਮਹਿਸੂਸ ਹੁੰਦਾ ਹੈ ਕਿ ਵਿੱਚ ਕੀ ਆਏ ਤੇ ਫਿਰ ਜਦੋਂ ਕਾਰਬਾਰ ਕੱਢੀ ਗਈ ਆ ਜਿੱਦਾਂ ਸ਼ੀਸ਼ਾ ਟੁੱਟਿਆ ਹੋਇਆ ਸੀ ਉਹ ਤੋਂ ਅੰਦਾਜ਼ਾ ਲੱਗਦਾ ਰਹਿੰਦਾ ਹੈ ਕਿ ਜਦੋਂ ਗੱਡੀ ਡਿੱਗੀ ਆ ਇਹਨਾਂ ਲੋਕਾਂ ਨੇ ਸ਼ਾਇਦ ਕੋਸ਼ਿਸ਼ ਕੀਤੀ ਹੋਵੇ ਬਾਹਰ ਨਿਕਲਣ ਕਿਉਂਕਿ ਜਿਹੜੇ ਬੰਦੇ ਦੀ ਡੈੱਡ ਬੋਡੀ ਮਿਲੀ ਹੈ ਨਾ ਉਹ ਸ਼ਾਇਦ ਉਹ ਅੱਗੇ ਵਾਲੀ ਸੀਟ ਤੋਂ ਪਿਛਲੇ ਪਿਛੇ ਵਾਲੀ ਸੀਟ ਤੇ ਚਲਾ ਗਿਆ। ਕਾਫੀ ਤੜਪਣ ਤੋਂ ਬਾਅਦ ਉਹਦੇ ਪ੍ਰਾਨ ਨਿਕਲੇ ਹੋਣੇ ਆ। ਤੇ ਇਸ ਤਰ੍ਹਾਂ ਦੇ ਹਾਸੇ ਜਿਹੜੇ ਹੈਗੇ ਹੱਲਾਗਾਤਰ ਨਹਿਰਾਂ ਦੇ ਵਿੱਚ ਹੁੰਦੇ ਰਹਿੰਦੇ ਆ। ਤੇ ਪਿਛਲੇ ਕਈ ਸਾਲਾਂ ਤੋਂ ਅਸੀਂ ਗੋਤਾਖੋਰ ਦਾ ਕੰਮ ਕਰ ਰਹੇ ਆ। ਤੇ ਅਕਸਰ ਇਸ ਤਰ੍ਹਾਂ ਜਿਹੜੇ ਹਾਸੇ ਆ ਪ੍ਰਸ਼ਾਸਨ ਦੀ ਅੰਗੈਲੀ ਕਰਕੇ ਹੁੰਦੇ ਨੇ ਜ਼ਿਆਦਾ ਕਰਕੇ। ਜਿਸ ਤਰ੍ਹਾਂ ਇਹ ਵੀ ਹੁਣ ਸ਼ੱਕ ਆ ਕਿ ਸ਼ਾਇਦ ਇੱਕ ਦੋ ਜਣਿਆਂ ਦੀ ਡੈੱਡ ਬੋਡੀ ਹੋ ਸਕਦੀ ਹੈ। ਉਹਨੂੰ ਪਾਲਣ ਲਈ ਹੁਣ ਕੀ ਕਰ ਰਹੇ ਨੇ? ਤੇ ਫਿਰ ਹਾਲ ਤੀ ਕੁਝ ਨਹੀਂ ਕਰ ਰਹੇ। ਤੇ ਅੱਗੇ ਦੱਸਿਆ ਜਾ ਰਿਹਾ ਕਿ ਅੱਗੇ ਜੇਟ ਵੀ ਹੈ ਤੇ ਅਗਰ ਇੱਕ ਦੋ ਡੈਡ ਬੋਡੀਆਂ ਵਿੱਚੋਂ ਮੰਨ ਲਓ ਇੱਕ ਜਾਂ ਦੋ ਡੈਡ ਬੋਡੀਆਂ ਤੇ ਅੱਗੇ ਫੁੱਲਣ ਤੋਂ ਬਾਅਦ ਉਹ ਡੈਡ ਬੋਡੀਆਂ ਅੱਗੇ ਜਰੂਰ ਮਿਲੂਗੀਆਂ ਗੱਡੀ ਗਰੀ ਕਿਸ ਤਰ੍ਹਾਂ ਜੀ ਆ ਰਾਤ ਤੇ ਮਤਲਬ ਇਹਨਾਂ ਤੋਂ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸ਼ਹਿਰ ਤੋਂ ਆ ਰਹੀ ਸੀ ਤਨ ਨੂੰ ਰੋਡ ਪੜਨਾ ਸੀ ਲੁਧਿਆਣੇ ਵਾਲਾ ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਦ ਇਹ ਨੈਰੋ ਨੈਰ ਦੇ ਵਿੱਚ ਗਈ ਜਾਂਦੀ ਸਾਰੇ ਜਿਵੇਂ ਕਿ ਪਤਾ ਲੱਗ ਰਿਹਾ ਹੈ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਚੋਂ ਨਿਕਲੇ ਤੇ ਕੋਈ ਗੱਡੀ ਦਾ ਸ਼ੀਸ਼ਾ ਤਿਆ ਮੋਰ ਬੰਦ ਜਿਹੜਾ ਸੀ ਹਾਂ ਉਹਦਾ ਫਰੰਟ ਡਰਾਈਵਰ ਸਾਈਡ ਸੀਟਾ ਵੀ ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਪਿਆ ਸੀ ਕਿੰਨੇ ਵਜੇ ਦਾ ਹਾਸਲ ਹੋਇਆ 7:30 ਰਾਤ ਦਾ 8:6:8 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ ਉਸ ਤੋਂ ਬਾਅਦ ਵੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੇ ਸਹਾਇਤਾ ਨਾਲ ਸੀ ਕੋਸ਼ਿਸ਼ ਕਰਤਾ ਪਤਾ ਲੱਗਦਾ ਹੈ ਕਿ ਪੀਤਾਸ ਉਹ ਕ੍ਰੈਸ਼ ਛੱਡ ਕੇ ਜਾਂ ਥੋੜੀ ਜਿਹਾ ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹਦੇ ਅੱਗੇ ਹੁਣ ਅਸੀਂ ਕਿ ਏ ਨਾ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਪਸਾਰੀ ਗੱਲ ਦਾ ਖੁਲਾਸਾ ਹੋਵੇ ਕਿਤਾਬ ਦਾ ਕਿੱਥੇ ਰਹਿਣ ਬਣਦਾ ਫਿਰੋਜ਼ਪੁਰ ਦਾ ਪਤਾ ਲੱਗਾ ਜੀ ਆ ਦਾ ਸਾਰੇ ਦੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋਰ ਅੱਜ ਤੱਕ ਬਸਾਂ ਕਰ ਰਹੇ ਆ ਉਹ ਤਾਂ ਫਰੀ ਹੋ ਕੇ ਕਰ ਰਹੇ ਆ